ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਣੇ ahli ਕਲਾ ਨਗਰ ਦੇ ਵਿੱਚ ਬੰਨ੍ਹ ਟੁੱਟਾ ਸੀ ਤੇ ਬੜੇ ਵੀਰਾਂ ਨੇ ਵੱਖ-ਵੱਖ ਥਾਵਾਂ ਤੋਂ ਸੇਵਾਵਾਂ ਭੇਜੀਆਂ ਤੇ ਇੱਥੇ ਸਾਡੇ ਸੇਵਾ ਕਰਨ ਵੀ ਆਏ। ਇੱਥੇ ਵੀਰ ਆਪਣੇ ਗਹਿਲ ਪਿੰਡ ਤੋਂ, ਇਹਨਾਂ ਵੀਰਾਂ ਨੇ ਦੱਸਿਆ ਵੀ ਜਿਹੜਾ ਵੱਡਾ ਘੱਲੂਘਾਰਾ ਹੋਇਆ ਸੀ, ਉਹ ਸਾਡੇ ਏਰੀਏ 'ਚ ਆਣ ਕੇ ਖਤਮ ਹੋਇਆ ਸੀ। ਇਹ ਵੀ ਬਹੁਤ ਇਤਿਹਾਸਕ ਪਿੰਡ ਵੀ ਆ ਤੇ ਗਹਿਲ ਪਿੰਡ ਜ਼ਿਲ੍ਹਾ ਬਰਨਾਲਾ ਤੋਂ ਇਹ ਵੀਰ 35 ਟਰੈਕਟਰ ਲੈ ਕੇ ਆਪਣੇ ahli ਕਲਾ ਨਗਰ ਦੇ ਵਿੱਚ ਸੇਵਾ ਕਰਾਉਣ ਲਈ ਸਾਡੇ ਕੋਲ ਪਹੁੰਚੇ ਸੀ। ਇਹਨਾਂ ਨੇ ਸਾਡੇ ਕੋਲ 3 ਦਿਨ ਲਗਾਏ ਆ ਵੀ ਸਾਨੂੰ ਇਹਨਾਂ ਦੀ ਸੇਵਾ ਦਾ ਉਤਸ਼ਾਹ ਵੇਖ ਕੇ ਬੜਾ ਮਾਣ ਮਹਿਸੂਸ ਹੋਇਆ, ਕਿਉਂਕਿ ਵੀਰਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਆ। ਇਹ ਆਪਦਾ ਹੀ ਡੀਜ਼ਲ ਲੈ ਕੇ ਆਏ ਸੀ, ਆਪਦੇ ਟਰੈਕਟਰ ਲੈ ਕੇ ਆਏ ਸੀ ਤੇ ਇੱਥੇ ਕਈ ਵੀਰਾਂ ਨੇ, ਅਸੀਂ ਕੱਲ੍ਹ ਆਖੀਏ ਵੀ ਪਿਛਾਂਹ ਟਰਾਲੀਆਂ ਡੱਕ ਦਿਓ, ਕਹਿੰਦੇ ਨਹੀਂ, ਅਸੀਂ ਸਿਰੇ ਤੇ ਜਾਣਾ, ਅੱਜ ਅਸੀਂ ਰਾਹ ਬਣਾ ਕੇ ਜਾਣਾ ਵਾ। ਤੇ ਬੜੇ ਉਤਸ਼ਾਹ ਦੇ ਨਾਲ ਵੀਰਾਂ ਨੇ ਸੇਵਾ ਕੀਤੀ ਆ। ਸਾਡਾ ਬੜਾ ਮਨ ਖੁਸ਼ ਹੋਇਆ ਤੇ ਇਹਨਾਂ ਵੀਰਾਂ ਦਾ ਅਸੀਂ, ਸਾਡਾ ahli ਕਲਾ ਨਗਰ ਬਹੁਤ ਬਹੁਤ ਧੰਨਵਾਦ ਕਰਦਾ ਵਾ। ਇਹਨਾਂ ਵੀਰਾਂ ਨੂੰ ਗੁਰਸਿੱਖੀ ਜੀਵਨ ਬਖਸ਼ੇ ਪ੍ਰਮਾਤਮਾ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਬਾਪੂ ਜੀ ਨੂੰ ਇੱਕ ਇਹਨਾਂ ਦੇ ਸੰਗਤ ਵੱਲੋਂ, ਆਪਣੇ ahli ਕਲਾ ਨਗਰ ਵੱਲੋਂ ਸਰੋਪਾ ਭੇਟ ਕਰਾਂਗੇ। ਤੇ ਬਾਪੂ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੇ ਵੀਰਾਂ ਦਾ ਬਹੁਤ, ਇਹ ਬੋਲਣ ਤੋਂ ਥੋੜ੍ਹੇ ਝੱਕਦੇ ਆ ਵੀਰ। ਚਲੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੋਂ ਟਰੈਕਟਰਾਂ ਦੀ ਬਣਾ ਲਿਓ ਨਹੀਂ। ਸਾਰੇ ਵੀਰ ਪਹੁੰਚ ਗਏ ਆ, ਨਰਵੈਲ ਭਾਜੀ ਹੋਣੀ। ਹੁਣ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਣ ਡਿਆ ਵਾ।
ਇਹ ਕਿੰਨੇ ਲੀਟਰ ਭਾਈ ਇੱਕ ਟਰੈਕਟਰ ਦਾ ਪੈਣ ਡਿਆ ਜੀ? 20 ਲੀਟਰ ਤੇਲ। ਆਹ ਵੇਖੋ ਹੁਣ ਭਾਵੇਂ ਕਹੇ ਦਾ ਕਿੱਡੀ ਵਧੀਆ ਮਸ਼ੀਨ ਆਰਕੇ ਵਾਲੇ ਵੀਰਾਂ ਨੇ ਬਣਾ ਕੇ ਦਿੱਤੀ ਆ। ਤੇ ਐ ਨਾਲੇ ਪਤਾ ਲੱਗ ਜਾਂਦਾ ਕਿੰਨੇ ਲੀਟਰ। ਇਹ ਰੀਸੈਟ ਵੀ ਹੋ ਜਾਂਦੀ ਯਾਰ?
ਜ਼ੀਰੋ ਕਰਕੇ ਫੇਰ ਚਲਾਈ।
ਅੱਛਾ ਜੀ, ਕਿੱਥੋਂ ਕਰਦਾ ਜ਼ੀਰੋ? ਅੱਛਾ ਅੱਛਾ, ਜਦੋਂ ਹਰ ਇੱਕ ਟਰੈਕਟਰ 'ਚ ਆਪੇ ਕੱਟ ਕਰ ਜਾਣਾ।
ਨਹੀਂ, ਜ਼ੀਰੋ ਦੇ ਕਰਕੇ ਉਹ ਤੇ ਆਪਾਂ ਚਲ 25 ਪਾਉਣਾ।
20 ਹੋ ਗਿਆ ਜੀ। ਤੇ ਇੱਕ ਟਰੈਕਟਰ ਦਾ 25 ਲੀਟਰ ਤੇਲ ਜਿਹੜਾ ਦਿਹਾੜੀ ਦਾ ਲੱਗਦਾ, ਉਹ ਪੂਰਾ ਪਾ ਦਈਦਾ ਵਾ। ਤੇ ਸਾਨੂੰ ਇਸ ਚੀਜ਼ ਦੀ ਬਹੁਤ ਮੌਜ ਆ, ਇੱਕ ਤੇ ਤੇਲ ਤੂਲ ਵਾਧੂ ਖਰਾਬ ਨਹੀਂ ਹੁੰਦਾ, ਇੱਕ ਜਿੰਨਾ ਰੋਜ਼ ਲੱਗੀ ਜਾਂਦਾ ਓਨਾ ਕੁ ਪੈਂਦਾ ਜਾਂਦਾ।
ਹਾਂ, ਤੂੰ ਵੀਡੀਓ ਨਹੀਂ ਬਣਾਈ ਫਿਰ।
ਤੂੰ ਦੱਸਿਆ ਨਹੀਂ ਤੇ ਕਮਾਲ।
ਹੁਣ ਬਸ ਰਹਿਣ ਦੇ ਹੁਣ ਤਾਂ।
ਅੱਛਾ।
ਘੁਮਾ ਦੇ।
ਇਹ ਤੋਂ ਕਰਕੇ ਜ਼ੀਰੋ ਹੋ ਜਾਂਦਾ। ਲੈ, ਆਹ ਤੇ ਨਜ਼ਾਰਾ ਵੱਜ ਗਿਆ ਯਾਰ ਤੇ, ਕਿ ਨਹੀਂ?
ਲਾ ਪੁੱਤ ਨਾਲੀ ਵਿੱਚ।
ਉਹ ਇਧਰੋਂ ਨਾ ਛੱਡ ਦੀਂ ਕਿਤੇ, ਐਨੂੰ ਭੂਕਣਾ ਆ। ਲਿਆਓ ਟਰੈਕਟਰ ਕਰੋ ਵੀਰ ਜੀ ਸਾਈਡ ਤੇ। ਆਹ ਦੂਜਾ ਹੁਣ ਸਾਰੇ ਟਰੈਕਟਰਾਂ 'ਚ ਤੇਲ ਪਾ ਕੇ ਜੋ ਆਪਾਂ ਨੂੰ ਸੰਗਤਾਂ ਨੇ ਤੇਲ ਪ੍ਰੋਵਾਈਡ ਕਰਵਾਇਆ, ਉਹ ਸਾਂਝੇ ਤੌਰ ਤੇ ਜਿਹੜਾ ਵੀ ਵੀਰ ਪਿੰਡ ਦਾ ਟਰੈਕਟਰ ਲੈ ਕੇ ਆਉਂਦਾ, ਉਹਦੇ ਵਿੱਚ 20 ਲੀਟਰ ਤੋਂ 25 ਲੀਟਰ, ਜਿੱਦਾਂ ਦਾ ਕਿਸੇ ਦਾ ਖਰਚਾ, ਜਿੰਨਾ ਕੁ ਤੇਲ ਰੋਜ਼ ਦਾ ਮੱਚਦਾ, 25 ਕੁ ਲੀਟਰ ਮੱਚਦਾ ਵਾ, ਉਹ ਪਾ ਕੇ ਸਾਰੇ ਵੀਰਾਂ ਨੂੰ ਤੇ ਤੋਰ ਦਈਦਾ ਵਾ। ਤੇ ਓਨਾ ਹੀ ਸੰਗਤਾਂ ਹੋਰ ਡੀਜ਼ਲ ਦੇ ਜਾਂਦੀਆਂ, ਕੰਮ ਚੱਲੀ ਜਾਂਦੇ ਆ। ਤੇ ਸਾਰੇ ਵੀਰ ਹੁਣ ਮਸ਼ੀਨ ਨੂੰ ਉਡੀਕਣ ਡਏ, ਚਾਹ ਚੂਹ ਪੀ ਕੇ ਤਿਆਰ ਬਰ ਤਿਆਰ ਆ। ਚਮਕੌਰ ਸੋਂ ਡੀਜ਼ਲ ਦੀ ਜ਼ਿੰਮੇਵਾਰੀ ਇਹਦੀ। ਕੰਮ ਆਪਣਾ ਹੋ ਗਿਆ ਚਾਲੂ, ਅੱਜ ਟਰੈਕਟਰ ਕਾਫੀ ਹੋ ਗਏ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹਦੀ ਬਾਗੜੀ ਨਿੱਕੀ ਜਿਹੀ ਆ।
ਉਹਦੀ ਇੱਕ ਹੀ ਚਾਰ।
ਚੱਲ ਹੁਣ ਬੈਗ। ਹੁਣ ਕੰਮ ਜਿਹੜਾ ਚੱਲ ਪਿਆ, ਰਿੜ ਪਿਆ ਵਾ। ਚੁੱਕ ਦੇ, ਚੁੱਕ ਦੇ, ਚੁੱਕ ਦੇ। ਨਹੀਂ, ਨਹੀਂ, ਲੈ।
ਡਰਦਾ ਆ ਕਿਉਂ ਆ? ਤੁਰਦੀ ਆ ਟਰਾਲੀ ਯਾਰ। ਗਾਂਹ ਜਾ ਕੇ ਇੱਕਦਮ ਬੈਕ ਮਾਰ। ਮੈਂ ਕਦੀ ਚਲਾਇਆ ਨਹੀਂ ਨਾ। ਵੇਖੀਂ ਪਰਾਂ ਹੋ। ਆ ਤੇਰਾ ਨਾਰਾ, ਤੇਰਾ, ਤੇਰਾ ਸੁਣਾ। ਮੰਨਦਾ ਵਾ? ਲੈ ਮਿਸਤਰੀ ਸੁਣਾ। ਡਰਦਾ ਵਾ ਮਿਸਤਰੀ ਯਾਰ। ਪਰਾਂ ਹੋ, ਪਤਾ ਪੁਤਾ ਕੋਈ ਨਹੀਂ ਸ਼ੇਰ ਦਾ। ਲੈ ਹੁਣ ਫਸਾ ਦੀ ਕੁੰਡੀ। ਫੜ ਦੂ ਪਿੰਡ। ਏ ਤੇਰਾ ਆਏ ਸ਼ਾਬਾਸ਼। ਗੁਰਜੀਤ ਬਚਾ ਲਾ ਜਿਹੜਾ ਤੇਰੇ ਉਤਲੇ ਦੇ, ਤੇਰੇ ਵਾਲੇ ਦੇ ਉੱਤੇ ਰੱਖ ਦੇ। ਮੈਂ ਬੜਾ ਗੁਰਜੀਤ। ਖਲੋ ਜਾ ਭਰਾਵਾ। ਲੱਗ ਗਿਆ ਵਾ। ਟਰਾਲੀਆਂ ਜਿਹੜੀਆਂ ਮੋੜਨ ਨੂੰ ਥਾਂ ਥੋੜ੍ਹਾ ਸੀ ਅੱਜ, ਇੱਕ ਟਰਾਲੀਆਂ ਜੈਕ ਵਾਲੀਆਂ ਥੋੜ੍ਹੀਆਂ ਸੀ, ਚਾਰ ਚੁਫੇਰੇ ਕੰਮ ਖਲੋ ਗਿਆ ਹੁਣ। ਓ
ਟਰਾਲੀਆਂ ਤੇ ਜ਼ੋਰ ਇਹਨਾਂ ਨੂੰ।
ਗਿਣਤੀ ਮਾਰ ਲਾ ਹੁਣ।
ਹਾਂ, ਠੀਕ ਹੀ ਆ ਭਾਜੀ। ਰਹਿਣ ਦੋ ਬਸ ਭਾਜੀ, ਰਹਿਣ ਦੋ, ਇੱਥੇ ਕੱਢ ਦੇਣਾ ਤੇਲ ਯਾਰ, ਲੋੜ ਨਹੀਂ। ਭਾਜੀ, ਬਾਗੜ ਫਸੀ ਆ ਥੱਲੇ। ਉਹ ਫਸੀ ਆ ਥੱਲੇ।
ਭਾਈ, ਰਹਿਣ ਦੇ, ਬਸ ਕਰੋ।
ਯਾਰ, ਜੇ ਅੱਗੇ ਟੁੱਟਾ।
ਜਾਊਗਾ ਤੱਕੜ ਟਰੈਕਟਰ ਆਏ। ਇੱਥੇ ਡੱਕ ਲਾ। ਖਲੋਇਆ, ਉਹ ਪੱਧਰ ਜਿਹੀ ਕਰ ਲੈਣ ਦੇ ਉਹਨੂੰ। ਬਾਬਾ ਜੀ, ਉੱਠੋ ਯਾਰ, ਟਰੈਕਟਰ ਲਿਆਓ ਕਿਰਾਏ ਵਾਲਾ, ਖਿੱਚੋ ਉਹਨੂੰ। ਹੁਣ ਸ਼ੁਰੂ ਹੋ ਗਿਆ ਕੰਮ।
ਮਾਇਆ ਮੂਇਆ ਦਾ ਪ੍ਰੋਗਰਾਮ ਆ ਕਿ ਸਮਾਨ ਸਮੂਨ ਦਾ ਕੋਈ?
ਮੈਂ ਮੁੜ ਕੇ ਇਹਨੂੰ ਚੌੜੀ ਕਰਦਾ ਉਹ ਕਿਰਾਏ ਨਾਲ ਮਾੜਾ। ਆਹੋ। ਓ ਵਾਹਿਗੁਰੂ ਤੇਰਾ ਸ਼ੁਕਰ।
ਮਿੱਟੀ ਮਾਰੋ ਗੱਡੀ ਦੇ ਓਏ।
ਓ ਸਾਥੀ, ਕਹੀਆਂ ਨਾਲ ਪਾਸੇ ਕਰ ਦੋ ਮਿੱਟੀ, ਗੱਡੀ ਨਿਕਾਲ ਲਈਏ। ਹੁਣ ਯਾਰ ਸਗੋਂ ਇਹਨੂੰ ਗਾਂਹ ਮਿੱਟੀ ਖੜਨ ਨਾਲ ਨਾ ਇੱਥੇ ਬੰਨ੍ਹ ਕਰੋ ਮਜ਼ਬੂਤ ਜਿਹਾ।
ਯਾਰ, ਬਰੇਤਾ ਦੇ ਆ ਤੋੜਾਂ ਤੱਕ ਸਿੰਮੀ ਜਾਣਾ, ਭਾਵੇਂ ਗਾਂਹ ਕਾਹਤੋਂ ਲਈ ਜਾਂਦੇ ਮਿੱਟੀ ਜਾਂਦੇ।
ਆਹੋ, ਇੱਥੇ ਪਿੰਦੇ ਨੂੰ ਕਹਿ ਲਵਾ, ਉਹ ਬੰਨ੍ਹ ਨਾਲ ਜੋੜ ਇਹਨੂੰ। ਦੀ ਤਿਆਰੀ, ਜਿੱਥੇ ਆਪਣਾ ਮੋਰਚਾ ਚੱਲਣ ਡਿਆ, ਬਾਬੇ ਸੀਚੇ ਵਾਲੀਆਂ ਨੇ ਘੱਲਿਆ ਸੀ ਟੈਂਟ ਵੀ ਲਾਓ ਸੰਗਤੇ, ਇਹਦੇ ਤੇ ਤਰਪਾਲ ਪੈ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿੱਦਾਂ ਆਪਾਂ ਤੁਹਾਨੂੰ ਰੋਜ਼ ਹੀ ਦੱਸਦੇ ਵੀ ਸਾਡੇ ahli ਕਲਾ ਨਗਰ ਦੇ ਵਿੱਚ ਜਿਹੜੀ ਆ ਸੇਵਾ ਚੱਲਣ ਡਈ ਆ। ਇਹ ਵੀਰ ਨਾਲੇ ਤੇ ਆਪਣੇ ਲਈ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਏ ਸੀ, ਨਾਲੇ ਡੀਜ਼ਲ ਲੈ ਕੇ ਆਏ ਸੀ ਤੇ ਆਪਣੇ ਨਾਲ ਅੱਜ 2 ਦਿਨ ਇਹ ਮਿੱਟੀ ਤੇ ਜਿਹੜਾ ਵਾ ਟਰੈਕਟਰ ਦੀ ਸੇਵਾ ਵੀ ਕਰਕੇ ਗਏ। ਭਾਣੋਕੇ ਤੋਂ ਵੀਰ ਆਏ ਆ ਤੇ ਅੱਜ ਇਹਨਾਂ ਨੇ ਆਪਦੇ ਵੱਖਰੇ ਤੌਰ ਤੇ, ਇਹਨਾਂ ਦੇ ਕੋਈ ਸਿਸਟਰ ਬਾਹਰ ਵਾ, ਉਹਨਾਂ ਨੇ ਆਪਣੇ ਇੱਥੇ ਨਗਰ ਦੇ ਵਿੱਚ 20,000 ਰੁਪਈਆ ਜਿਹੜਾ ਵਾ ਆਪਾਂ ਨੂੰ ਸੇਵਾ ਵਾਸਤੇ ਪਾਇਆ ਵਾ। ਇਹਨਾਂ ਭੈਣ ਹੋਣਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਏਦਾਂ ਹੀ ਇਹ ਸੇਵਾ ਜਿਹੜੀ ਆ ਕਰਦੇ ਰਹਿਣ ਸਾਰੇ ਵੀਰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੰਦੇ ਟਰਾਲੀਆਂ ਜਿਹੜੀਆਂ ਕਹੀਆਂ ਨਾਲ ਲਾਹੁਣ ਡਏ ਆ। ਉਹ ਸਿੱਧਾ ਹੀ ਲਾਇਆ, ਸਿੱਧਾ ਹੀ, ਸਿੱਧਾ ਹੀ। ਉਹ ਉੱਥੇ ਲਾ ਕੇ ਗਾੜੀਓਂ ਮੋੜ ਲਿਆ। ਜੇਕ ਵਾਲੀ ਆ ਨਾ, ਉੱਥੇ ਲਾ ਕੇ ਨਾ ਤੇ ਗਾੜੀਓਂ ਮੋੜ ਲਿਆ, ਮੁੜ ਜਾਂਦੀ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਵੀਰ ਆਪਣੇ ahli ਕਲਾ ਨਗਰ ਤੇ ਬੰਨ ਟੁੱਟਾ ਸੀ ਤੇ ਉਹਦੇ ਤੋੜ ਵਾਸਤੇ ਸੰਗਤਾਂ ਮਿੱਟੀ ਲੈ ਕੇ ਆਉਣ ਡਈਆਂ ਸੀ ਤੇ ਕਈ ਸੰਗਤਾਂ ਡੀਜ਼ਲ ਦੀ ਸੇਵਾ ਲੈ ਕੇ ਆਉਣ ਡਈਆਂ। ਇਹ ਵੀਰ ਆਪਣੇ ਰਪਾਲ ਖੁਰਦ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਪਣੇ ਵਾਸਤੇ 90,000 ਰੁਪਇਆ ਡੀਜ਼ਲ ਵਾਸਤੇ ਦੇ ਕੇ ਗਏ ਆ। ਇਹਨਾਂ ਵੀਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਦਾਂ ਹੀ ਇਹਨਾਂ ਨੂੰ ਸੇਵਾ ਦੀ ਭਾਵਨਾ ਬਣਾਈ ਰੱਖੇ। ਤੇ ਪਰ ਸਾਡਾ ahli ਕਲਾ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਸਾਨੂੰ ਇੱਕ ਇੱਕ ਰੁਪਈਆ ਜਿਹੜਾ ਕੀਮਤੀ ਆ, ਡੀਜ਼ਲ ਮੱਚਣ ਡਿਆ ਟਰਾਲੀਆਂ ਦੇ ਵਿੱਚ, ਮਿੱਟੀ ਵਾਸਤੇ ਪੈਸੇ, ਹਰ ਇੱਕ ਥਾਂ ਤੇ ਆਪਾਂ ਨੂੰ ਪੈਸੇ ਦੀ ਲੋੜ। ਇਹਨਾਂ ਵੀਰਾਂ ਨੇ ਮਜਬੂਰੀ ਨੂੰ ਸਮਝਦੇ ਹੋਇਆਂ ਤੇ ਨਗਦ ਰਾਸ਼ੀ ਆਪਾਂ ਨੂੰ ਦਿੱਤੀ ਆ। ਇਹ ਆਪਾਂ ਡੀਜ਼ਲ ਤੇ ਜਾਂ ਕੋਈ ਬੰਨਾਂ ਵਾਲੀਆਂ ਮਸ਼ੀਨਾਂ ਨੂੰ ਦੇਣਾ, ਜਿੱਥੇ ਵੀ ਵਰਤਣਾ ਹੋਊ ਆਪਾਂ ਵੀਰਾਂ ਦੇ ਸੰਯੋਗ ਨਾਲ ਵਰਤਾਂਗੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਜਿੱਦਾਂ ਕਿ ਆਪਾਂ ਸਾਰੇ ਵੀਰਾਂ ਦੇ ਅੱਗੇ ਵੀ ਦੱਸਿਆ, ਵੀਰਾਂ ਨੇ 90,000 ਡੀਜ਼ਲ ਦਿੱਤਾ। ਆਹ ਦੋ ਪਰਿਵਾਰ ਆਪਾਂ ਇਹੋ ਜਿਹੇ ਲੱਭਾਂਗੇ ਜਿਨ੍ਹਾਂ ਨੂੰ ਮਾਲੀ ਸਹਾਇਤਾ, ਜਿਸ ਤਰ੍ਹਾਂ ਵੀ 2 ਕਿੱਲਿਆਂ ਵਾਲੇ, 5 ਤੋਂ ਲੈ ਕੇ 2 ਕਿੱਲਿਆਂ ਤੱਕ, ਜਿਹੜੇ ਵੀਰ ਕੋਲ ਆਪਣਾ ਖਰਚਾ ਵਰਚਾ ਨਾ ਹੋਊਗਾ, ਉਹਨੂੰ ਬੀ ਖਾਦ ਲੈ ਕੇ ਦੇਵਾਂਗੇ। ਉਹ ਵੀਰ ਜੀ ਇੱਦਾਂ ਆਪਾਂ ਪਿੰਡ ਲਿਸਟ ਬਣਾਈ ਪਈ ਆ।
ਠੀਕ ਹੈ ਵੀਰ ਜੀ।
ਤੇ ਉਹਦੇ ਵਿੱਚ ਜਿਹਨੂੰ ਜਿਹਨੂੰ ਅੱਗੇ ਮਿਲ ਗਏ ਆ, ਉਹ ਛੱਡ ਦਾਂਗੇ।
ਠੀਕ ਆ।
ਉਸ ਤੋਂ ਅੱਗੇ ਜਿਹੜੇ ਦੋ ਪਰਿਵਾਰ ਹੋਣਗੇ, ਉਹਨਾਂ ਨੂੰ ਦੇ ਦਾਂਗੇ।
ਕੋਈ ਨੀ, ਜਿਹੜੇ ਤੁਹਾਨੂੰ ਵਧੀਆ ਜਿਹੜੇ ਲੋੜਵੰਦ,
ਜਿਹੜੇ ਲੱਗਣਗੇ ਆਪਾਂ ਨੂੰ, ਜਿਹਨੂੰ ਕਿਉਂਕਿ ਆਪਾਂ ਉਦਾਂ ਹੀ ਦੇਣਾ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਦੇ ਖਜ਼ਾਨੇ ਮਹਾਰਾਜ ਭਰਪੂਰ ਕਰੇ, ਜਿਨ੍ਹਾਂ ਨੇ ਐਡੀ ਸਾਡੀ ਮਦਦ ਕੀਤੀ, ਐਡਾ ਸਹਿਯੋਗ ਦਿੱਤਾ ਸਾਨੂੰ। ਜਿਹੜੇ ਝੋਨਿਆਂ 'ਚ ਪਾਣੀ ਆਏ ਭੁੱਲ ਗਏ ਆ, ਜਦੋਂ ਸੰਗਤਾਂ ਨੇ ਸਾਡਾ ਇੰਨਾ ਵੱਧ ਤੋਂ ਵੱਧ ਸਹਿਯੋਗ ਦਿੱਤਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਬਾਈ ਬਾਹਲੀ ਜਿੱਦ ਕਰਕੇ ਬੈਠੇ, ਕਹਿੰਦੇ ਅਸੀਂ ਹੋਰ ਗਾਂਹ ਖੜਨਾ। ਟਰਾਲਾ ਫਸਿਆ। ਪਰਾਂ ਹੀ ਪਿੰਦੇ। ਪਰਾਂ ਜੋ ਕਿੱਲ ਕੁੱਲ ਨਿਕਲ ਗਿਆ ਨਾ ਕੋਈ, ਸਿਰ ਪਾੜ ਜਾਣਾ ਜੇ। ਲੱਗ ਨਹੀਂ ਗਈ।
ਬਸ ਬਸ। ਆਹੋ, ਸਵੇਰੇ ਸਵੇਰੇ। ਉਹਨੂੰ ਕਹੋ ਮਾੜਾ ਬਾਬਾ ਲੇਟ ਆਇਆ ਕਰੋ। ਲਾ ਦੋ ਵਾਹਿਗੁਰੂ, ਲਾ ਦੋ। ਇਹ ਅੱਜ ਸਾਡੇ ਮਾਮਾ ਜੀ ਨੇ ਤੰਬੂ ਠੋਕਤਾ ਵਾ ਤੇ ਛੱਤ ਪਾਉਣੀ ਚੇਤਾ ਭੁੱਲ ਗਿਆ ਵਾ। ਸਵੇਰੇ ਪਵਾਵਾਂਗੇ ਲੈਂਟਰ ਇਹਦੇ ਕੋਲ। ਆਹ ਵੱਡੇ ਟਰਾਲਿਆਂ ਦਾ ਆਹ ਹੁੰਦਾ ਵੀ ਮੁੜ ਕੇ ਰਸਤੇ ਜਿਹੜੇ ਆ ਇਹ ਮੁਲਾਇਮ ਆ। ਬਸ ਇੱਥੇ ਲਾ ਲਓ। ਆਹ ਟਰੈਕਟਰ ਆ ਪੁੱਤ, ਆਪਣਾ ਟਰੈਕਟਰ ਉੱਥੇ ਕਰ ਦੇ ਬੈਕ। ਇੱਕ ਸਾਰੇ ਵੀਰਾਂ ਨੂੰ ਨਾ ਅੱਜ ਬਹੁਤ ਅਪੀਲਾਂ ਸੰਗਤਾਂ ਵੱਲੋਂ ਆਈਆਂ ਵੀ ਜਿਹੜਾ ਆਪਾਂ ਜਦੋਂ ਕੋਈ ਸਾਈਡ ਦੇਣ ਲੱਗਿਆਂ ਟਰਾਲੀਆਂ ਜਿਹੜੀਆਂ ਵਾ ਥੱਲੇ ਖੁੱਭ ਜਾਂਦੀਆਂ। ਮੇਰੇ ਵੀਰ ਜਿਹੜੇ ਗੱਡੀਆਂ ਤੇ ਆਪਣੇ ਕੋਲ ਆਉਂਦੇ ਆ, ਉਹ ਪਹਿਲਾਂ ਹੀ ਵੇਖ ਕੇ ਪਿੱਛੇ ਹੀ ਜਿੱਥੇ ਜਗ੍ਹਾ ਹੋਵੇ ਉੱਥੇ ਥਾਂ ਤੇ ਡੱਕ ਲਿਆ ਕਰੋ, ਕਿਉਂਕਿ ਇੱਕ ਟਰਾਲੀ ਖਲੋਣ ਦੇ ਨਾਲ ਜਿਹੜੀ ਆ ਨਾ ਸਾਰੀ ਚੈਨ ਮਿੱਟੀ ਦੀ ਖਰਾਬ ਹੋ ਜਾਂਦੀ ਆ। ਇੱਥੇ ਰਸਤੇ ਓਨੇ ਕੁ ਆ। ਇੱਕ ਜਿਹੜੀਆਂ ਵੱਡੀਆਂ ਟਰਾਲੀਆਂ ਮੇਰੇ ਵੀਰ ਮਿੱਟੀ ਦੀਆਂ ਲੈ ਕੇ ਆਉਂਦੇ ਆ, ਉਹ ਜ਼ਿਆਦਾਤਰ ਕੋਸ਼ਿਸ਼ ਕਰੋ ਵੀ ਪਿੰਡ ਆਪਣੇ ਉੱਥੇ ਡੰਪ ਚੱਲਣ ਡਿਆ ਵਾ, ਉੱਥੋਂ ਲਾਹ ਕੇ ਮਿੱਟੀ ਛੋਟੀਆਂ ਟਰਾਲੀਆਂ 'ਚ ਆਵੇ, ਕਿਉਂਕਿ ਨਾਲੇ ਤੇ ਆਪਣਾ ਸਾਰਾ ਕੰਮ ਖਲੋ ਜਾਂਦਾ। ਆਪਾਂ ਇੱਥੇ ਸੇਵਾ ਕਰਨ ਵਾਸਤੇ ਹੀ ਆਉਂਦੇ ਆ। ਸੇਵਾ ਦਾ ਮਤਲਬ ਵੀ ਅਗਲੇ ਦੀ ਮਦਦ ਕਰਨ ਵਾਸਤੇ। ਤੇ ਜੇ ਆਪਾਂ ਸਾਰਾ ਉਹਦਾ ਕੰਮ ਖਿਲਾਰ ਕੇ, ਅਸੀਂ ਆਖ ਨਹੀਂ ਸਕਦੇ ਕਿਉਂਕਿ ਸਾਡੀ ਮਜਬੂਰੀ ਆ। ਇਸ ਕਰਕੇ ਮੇਰੇ ਵੀਰਾਂ ਦੀ ਸਾਰਿਆਂ ਦੀ ਅਗਾੜੀ ਗੁਜ਼ਾਰਿਸ਼ ਕਰੀਦੀ, ਜਿਹੜੇ 15 ਫੁੱਟੇ ਤੋਂ ਵੱਧ ਟਰਾਲੇ ਆ, ਉਹ ਸਿੱਧੇ ਬੰਨ੍ਹ ਦੇ ਉੱਤੇ ਲਿਆਉਣ ਦੀ ਜਿੱਦ ਨਾ ਕਰਿਆ ਕਰੋ, ਕਿਉਂਕਿ ਇੱਕ ਜਿੱਦ ਕਾਰਨ ਜਿਹੜੀਆਂ ਵਾ 30-32 ਟਰਾਲੀਆਂ ਜਿਹੜੀਆਂ ਆਪਣੀਆਂ ਲੱਗੀਆਂ ਛੋਟੀਆਂ, ਉਹ ਵੀ ਸਾਰੀਆਂ ਖਲੋ ਜਾਂਦੀਆਂ। ਇਸ ਕਰਕੇ ਮੇਰੇ ਵੀਰ ਸਾਰਿਆਂ ਵੀਰਾਂ ਨੂੰ ਇਹ ਅਪੀਲ ਆ ਵੀ ਆਪਣੇ ahli ਕਲਾਂ ਨਗਰ ਦੇ ਵਿੱਚ ਡੱਕ ਦਿਆ ਕਰੋ। ਬਾਹਲੀ ਗੱਲ ਜੇ ਤੁਸੀਂ ਤੋੜ ਤੇ ਆਉਣਾ ਹੁੰਦਾ ਵਾ, ਜਿੱਥੇ ਆਪਣੀ ਮਿੱਟੀ ਦੀ ਸੇਵਾ ਚੱਲਣ ਡਈ, ਅਸੀਂ ਗੱਡੀ ਤੇ ਤੁਹਾਨੂੰ ਲਿਜਾ ਕੇ ਦਿਖਾ ਦਿਆ ਕਰਾਂਗੇ। ਪਰ ਇਹ ਮੇਰੇ ਵੀਰ ਨਾ ਜਿੱਦ ਕਰਿਆ ਕਰੋ, ਕਿਉਂਕਿ ਇਹਦੇ ਨਾਲ ਬਹੁਤ ਦਿੱਕਤ ਆਉਂਦੀ। ਹੁਣ ਆਹ ਵੀਰ ਟਰਾਲੇ ਲੈ ਕੇ ਆਏ 16 ਫੁੱਟੇ, ਇੱਕ 18 ਫੁੱਟਾ, ਉਹ ਸਾਰੇ ਮਗਰੇ ਹੀ ਖੁੱਭ ਗਏ ਆ। ਨਾਲੇ ਤੇ ਜਿਹੜੇ ਸਾਡੇ ਪਿੰਡ ਦੀਆਂ ਟਰਾਲੀਆਂ ਛੋਟੀਆਂ, ਉਹ ਵੀ ਖਲੋ ਗਈਆਂ। ਤੇ ਮਿੱਟੀ ਤੇ ਚਲੋ ਬਹੁਤ ਬਹੁਤ ਉਹਨਾਂ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਲਈ ਸੇਵਾ ਲੈ ਕੇ ਆਉਂਦੇ, ਪਰ ਥੋੜ੍ਹੀ ਸਾਡੀ ਗੁਜ਼ਾਰਿਸ਼ ਹੈ, ਇਹਨੂੰ ਜ਼ਰੂਰ ਸਮਝਿਆ ਕਰੋ ਮੇਰੇ ਵੀਰ, ਕਿਉਂਕਿ ਸਾਡੀ ਮਜਬੂਰੀ ਆ। ਜੇ ਟਰਾਲੀਆਂ ਸਿੱਧੀਆਂ ਆਉਂਦੀਆਂ ਹੁੰਦੀਆਂ ਤਾਂ ਅਸੀਂ ਤੁਹਾਨੂੰ ਕਦੀ ਨਹੀਂ ਆਖਣਾ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਇਹ ਚੀਜ਼ ਨੂੰ ਰੱਖਿਆ ਕਰੋ। ਬਹੁਤ ਬਹੁਤ ਧੰਨਵਾਦ। ਹਲੋ ਯਾਰ। ਇੱਧਰ ਹੀ ਕੁੜੀ ਆ।
ਓਏ ਇੰਜਣ ਕਿਹੜਾ ਵਿੱਚ ਇਹਦੇ?
ਇੰਜਣ ਕਿਹੜਾ ਵਾ? ਇੰਜਣ ਕਿਹੜਾ?
ਜਿਹੜਾ ਹੈਗਾ 475।
ਨਹੀਂ ਯਾਰ, ਬੜਾ ਗਾਉਂਦਾ।
ਉਹੀ ਮਾਡਲ, 98 ਮਾਡਲ।
ਅਸੀਂ ਤੇ ਚੜ੍ਹ ਗਿਆ ਮੈਂ ਪੋਪਲੈਨ ਦੇ ਉੱਤੇ, ਉਹਨੂੰ ਇਹ ਭਜਾ ਗਿਆ ਗੁਰੂਆ।
ਸਹੀ ਗੱਲ ਏ। ਮਾੜਾ ਜਿਹਾ ਲਾਊ ਧੱਕਾ, ਪਾਸੇ ਹੋ ਜਾਓ, ਪਤਾ ਨਹੀਂ ਹੁੰਦਾ ਕਿੱਧਰ ਨੂੰ ਹੋ ਜਾਂਦਾ ਹੁੰਦਾ। ਕੁੜੀ ਅੱਗ ਕੱਢੀ ਆਉਂਦਾ ਓਏ। ਚੱਲ ਵੀ ਸ਼ੇਰਾ। ਏ ਗੱਲ। ਕੱਲਾ ਹੀ, ਕੱਲਾ ਹੀ, ਕੱਲਾ ਹੀ, ਕੱਲਾ ਹੀ, ਕੱਲਾ ਹੀ ਸ਼ੇਰ। ਓ ਕੱਲਾ ਹੀ ਏ, ਬਸ ਓਏ, ਓ ਬਸ ਓਏ। ਓ ਬਸ ਓਏ, ਤੁਹਾਡੀ। ਜਾ ਗੁਰੂਆ।